ਹਾਂਜੀ ਜੈਗਵਰ ਮਾਰੇ ਸਾਰੇ ਭਾਈਆ ਨੇ ਰਾਮ ਰਾਮ ਸਤਿ ਸ੍ਰੀ ਅਕਾਲ ਦੇਸ਼ੋ ਵਿਦੇਸ਼ੋ ਵਸਤੀ ਮਾਰੀ ਬਰਾਦਰੀ ਨੇ ਸੋ ਭਾਈਓ ਸਾਰੇ ਭਾਈਆ ਡਿਮਾਂਡ ਤੀ ਕਿ ਪੋਡਕਾਸਟ ਸ਼ੁਰੂ ਕਿੱਦੇ ਜਾਵਾ ਜਿਹੜਾ ਆਪਣੀ ਬਰਾਦਰੀ ਦਾ ਪੋਡਕਾਸਟ ਆ ਸੋ ਵੀ ਅੱਜੇ ਤੋ ਹੀ ਪ੍ਰੋਗਰਾਮ ਸ਼ੁਰੂ ਕਰੇ ਰਹੇ ਆ ਤੇ ਇਨਮੀ ਅਮੀ ਉਹਨਾਂ ਬੰਦਾਂ ਨੇ ਬੁਲਾਈਆਂ ਜਿਹੜਾ ਕਿ ہماری ਬਰਾਦਰੀ ਦੀ ਬਹੁਤ ਬਰ ਸੱਜਣੀ ਜਿਉ ਨੇ ਕੋਈ ਪੰਜ ਸਰਪੰਚ ਮੰਤਰੀ ਗਾਇਕ ਤੇ ਯਾ ਜਿਹਨੇ ਬੱਚਿਆਂ ਮਾਰਜ ਨੂੰ ਕੋਈ ਚੰਗੀ ਉਪਲਬਧੀ ਹਾਸਲ ਕੀਤੀ ਹੈ ਸ੍ਰੀ ਵੀ ਭਾਈਓ ਤੁਹਾਰੇ ਸਹਿਯੋਗੇ ਲੋੜ ਆ ਤਮੀਂ ਮੈਨੂੰ ਦੱਸਣੋ ਆ ਵੀ ਕਿਹੜੋ ਪੌਡਕਾਸਟ ਕਰਾਂ ਤੇ ਕਿੰਨੇ ਅੱਥਾ ਮਹਿਮਾਨ ਬਣਾ ਬਣਾ ਕੇ ਬਲਾਵਾ ਮੀ ਤੇ ਔਰੇ ਪੱਲੇ ਫਿਰ ਮਾਗੀ ਬਰਾਤਰੀ ਦੀ ਜੁਣੀ ਵੀ ਜਾਣਕਾਰੀ ਹੈ ਜਾਂ ਜੋ ਵੀ ਰੋਚਕ ਗੱਲੇ ਹੋਈਆਂ ਉਹ ਤੁਹਾਡੇ ਸਾਹਮਣੇ ਜ਼ਰੂਰ ਲਿਆਇ ਕਰੀਆਂ ਸੋਈ ਮਾਰ ਵੀਡੀਓ ਸ਼ੇਅਰ ਕਰਨੀ ਆ ਤੇ ਤਮੀਂ ਇਹ ਦੱਸਣੋ ਮੈਨੈ ਵੀ ਕੋਣੋ ਅਸੋ ਬੰਦਾ ਆ ਕਈ ਮਾਰ ਕੇ ਨੇ ਨਾਮ ਛੀ ਪਰ ਤਮੀਂ ਵੀ ਜ਼ਰੂਰ ਸੁਜੈਸਟ ਕਰਨਾ ਉਹ ਵੀ ਕੋਣੋ ਕੋਣੋ ਬੰਦਾ ਆ ਵੀ ਜਿਹਨੇ ਪੌਡਕਾਸਟ ਇਨ ਬੁਲਾ ਸਕਾਂ ਜਿਹਨੇ ਤਮੀਂ ਦੇਖਣੋ ਪਸੰਦ ਕਰੋ ਜਿਹਨੇ ਤਮੀਂ ਸੁਣਨੋ ਪਸੰਦ ਕਰੋ ਸੋ ਇਹ ਮਾਰ ਵੀਡੀਓ ਸਾਰੇ ਪਾਸੇ ਸ਼ੇਅਰ ਕਰਜੋ ਭਾਈਓ ਤੇ ਪੂਰਾ ਸਹਿਯੋਗ ਕਰਜੋ ਜੈਗਵਾਰ ਰਾਮ ਰਾਮ ਸਤਿ ਸ੍ਰੀ ਅਕਾਲ ਜੀ